ਮਾਮਲਾ Hoshiarpur ਤੋਂ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਦੀ ਦੁਕਾਨ ਤੋਂ ਇੱਕ ਨੌਜਵਾਨ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਨੌਜਵਾਨ, ਜੋ ਦੇਖਣ 'ਚ ਬੱਚਾ ਜਿਹਾ ਲੱਗ ਰਿਹਾ ਹੈ, ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਤਾਂ ਵੇਖ ਸਕਦੇ ਹੋ ਕਿ ਇੱਕ ਮੋਬਾਈਲ ਦੀ ਦੁਕਾਨ ਤੇ ਮਹਿਲਾ ਆਪਣੇ ਬੱਚੇ ਨਾਲ ਬੈਠੀ ਹੁੰਦੀ ਹੈ ਤੇ ਦੁਕਾਨ ਤੇ ਮੌਜੂਦ ਇੱਕ ਨੌਜਵਾਨ ਉਸ ਦੀ ਮੋਬਾਈਲ ਤੇ ਅੱਖ ਰੱਖੀ ਬੈਠਾ ਹੁੰਦਾ ਹੈ। ਇਸ ਤੋਂ ਪਹਿਲਾਂ ਚੋਰ ਮਹਿਲਾ ਦਾ ਫੋਨ ਚੁੱਕ ਕੇ ਫਰਾਰ ਹੋ ਜਾਂਦਾ। ਮਹਿਲਾ ਦਾ ਬੱਚਾ ਕਾਊਂਟਰ ਤੋਂ ਮੋਬਾਈਲ ਨੂੰ ਚੱਕ ਲੈਂਦਾ ਹੈ, ਜਿਸ ਤੋਂ ਬਾਅਦ ਚੋਰ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਤੇ ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਰਸ ਚੁੱਕ ਕੇ ਨੌਜਵਾਨ ਫਰਾਰ ਹੋ ਗਿਆ ਹੈ, ਤਾਂ ਉਹ ਦੁਕਾਨਦਾਰ ਨੂੰ ਦੱਸਦੀ ਹੈ, ਪਰ ਉਦੋਂ ਤੱਕ ਚੋਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹ ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਤੇ ਜੇਕਰ ਮਹਿਲਾ ਦਾ ਬੱਚਾ ਕਾਊਂਟਰ ਤੋਂ ਮੋਬਾਈਲ ਨਾ ਚੁੱਕਦਾ ਤਾਂ ਚੋਰ ਮਹਿਲਾ ਦੇ ਪਰਸ ਦੇ ਨਾਲ ਉਸ ਦਾ ਫੋਨ ਵੀ ਚੁੱਕ ਕੇ ਫਰਾਰ ਹੋ ਜਾਂਦਾ। ਮਾਮਲਾ Hoshiarpur ਤੋਂ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਦੀ ਦੁਕਾਨ ਤੋਂ ਇੱਕ ਨੌਜਵਾਨ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਨੌਜਵਾਨ, ਜੋ ਦੇਖਣ 'ਚ ਬੱਚਾ ਜਿਹਾ ਲੱਗ ਰਿਹਾ ਹੈ, ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਤਾਂ ਵੇਖ ਸਕਦੇ ਹੋ ਕਿ ਇੱਕ ਮੋਬਾਈਲ ਦੀ ਦੁਕਾਨ ਤੇ ਮਹਿਲਾ ਆਪਣੇ ਬੱਚੇ ਨਾਲ ਬੈਠੀ ਹੁੰਦੀ ਹੈ ਤੇ ਦੁਕਾਨ ਤੇ ਮੌਜੂਦ ਇੱਕ ਨੌਜਵਾਨ ਉਸ ਦੀ ਮੋਬਾਈਲ ਤੇ ਅੱਖ ਰੱਖੀ ਬੈਠਾ ਹੁੰਦਾ ਹੈ। ਇਸ ਤੋਂ ਪਹਿਲਾਂ ਚੋਰ ਮਹਿਲਾ ਦਾ ਫੋਨ ਚੁੱਕ ਕੇ ਫਰਾਰ ਹੋ ਜਾਂਦਾ। ਮਹਿਲਾ ਦਾ ਬੱਚਾ ਕਾਊਂਟਰ ਤੋਂ ਮੋਬਾਈਲ ਨੂੰ ਚੱਕ ਲੈਂਦਾ ਹੈ, ਜਿਸ ਤੋਂ ਬਾਅਦ ਚੋਰ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਤੇ ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਰਸ ਚੁੱਕ ਕੇ ਨੌਜਵਾਨ ਫਰਾਰ ਹੋ ਗਿਆ ਹੈ, ਤਾਂ ਉਹ ਦੁਕਾਨਦਾਰ ਨੂੰ ਦੱਸਦੀ ਹੈ, ਪਰ ਉਦੋਂ ਤੱਕ ਚੋਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹ ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਤੇ ਜੇਕਰ ਮਹਿਲਾ ਦਾ ਬੱਚਾ ਕਾਊਂਟਰ ਤੋਂ ਮੋਬਾਈਲ ਨਾ ਚੁੱਕਦਾ ਤਾਂ ਚੋਰ ਮਹਿਲਾ ਦੇ ਪਰਸ ਦੇ ਨਾਲ ਉਸ ਦਾ ਫੋਨ ਵੀ ਚੁੱਕ ਕੇ ਫਰਾਰ ਹੋ ਜਾਂਦਾ। ਮਾਮਲਾ Hoshiarpur ਤੋਂ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਦੀ ਦੁਕਾਨ ਤੋਂ ਇੱਕ ਨੌਜਵਾਨ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਨੌਜਵਾਨ, ਜੋ ਦੇਖਣ 'ਚ ਬੱਚਾ ਜਿਹਾ ਲੱਗ ਰਿਹਾ ਹੈ, ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਤਾਂ ਵੇਖ ਸਕਦੇ ਹੋ ਕਿ ਇੱਕ ਮੋਬਾਈਲ ਦੀ ਦੁਕਾਨ ਤੇ ਮਹਿਲਾ ਆਪਣੇ ਬੱਚੇ ਨਾਲ ਬੈਠੀ ਹੁੰਦੀ ਹੈ ਤੇ ਦੁਕਾਨ ਤੇ ਮੌਜੂਦ ਇੱਕ ਨੌਜਵਾਨ ਉਸ ਦੀ ਮੋਬਾਈਲ ਤੇ ਅੱਖ ਰੱਖੀ ਬੈਠਾ ਹੁੰਦਾ ਹੈ। ਇਸ ਤੋਂ ਪਹਿਲਾਂ ਚੋਰ ਮਹਿਲਾ ਦਾ ਫੋਨ ਚੁੱਕ ਕੇ ਫਰਾਰ ਹੋ ਜਾਂਦਾ। ਮਹਿਲਾ ਦਾ ਬੱਚਾ ਕਾਊਂਟਰ ਤੋਂ ਮੋਬਾਈਲ ਨੂੰ ਚੱਕ ਲੈਂਦਾ ਹੈ, ਜਿਸ ਤੋਂ ਬਾਅਦ ਚੋਰ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਤੇ ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਰਸ ਚੁੱਕ ਕੇ ਨੌਜਵਾਨ ਫਰਾਰ ਹੋ ਗਿਆ ਹੈ, ਤਾਂ ਉਹ ਦੁਕਾਨਦਾਰ ਨੂੰ ਦੱਸਦੀ ਹੈ, ਪਰ ਉਦੋਂ ਤੱਕ ਚੋਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹ ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਤੇ ਜੇਕਰ ਮਹਿਲਾ ਦਾ ਬੱਚਾ ਕਾਊਂਟਰ ਤੋਂ ਮੋਬਾਈਲ ਨਾ ਚੁੱਕਦਾ ਤਾਂ ਚੋਰ ਮਹਿਲਾ ਦੇ ਪਰਸ ਦੇ ਨਾਲ ਉਸ ਦਾ ਫੋਨ ਵੀ ਚੁੱਕ ਕੇ ਫਰਾਰ ਹੋ ਜਾਂਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।